ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਪੰਜਾਬ ਵਿੱਚ ਆਏ ਦਿਨ ਸੜਕੀ ਹਾਦਸੇ ਜਿਹੜੇ ਵੱਧਦੇ ਜਾ ਰਹੇ ਆ, accident ਨਾਲ ਸੈਂਕੜੇ ਲੋਕਾਂ ਦੀ ਜਾਨ ਜਾ ਰਹੀ ਹੈ, ਲੇਕਿਨ ਫਿਰ ਵੀ ਕੁਝ ਲੋਕ ਜਿਹੜੇ ਲਾਪਰਵਾਹੀ ਨਾਲ ਗੱਡੀ ਚਲਾਉਂਦੇ ਆ, ਉਹ ਬਿਲਕੁਲ ਵੀ ਗੱਡੀ ਚਲਾਉਣ ਵੇਲੇ ਆਪਣਾ ਪੂਰਨ ਧਿਆਨ ਨਹੀਂ ਦਿੰਦੇ ਤੇ ਪੂਰਾ ਫੋਕਸ ਨਹੀਂ ਰੱਖਦੇ। ਹੁਣ ਤਾਜ਼ਾ ਮਾਮਲਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਲਕਾ gharshankar ਦੇ ਚੰਡੀਗੜ੍ਹ ਰੋਡ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਕਾਲਜ ਦੀ ਬੱਸ ਅਤੇ ਲੱਕੜ ਨਾਲ ਭਰੇ ਟਰੱਕ ਦੀ ਆਹਮੋ ਸਾਹਮਣੇ ਭਿਆਨਕ ਟੱਕਰ ਹੁੰਦੀ ਹੈ ਅਤੇ ਇਹਨਾਂ ਦੋਵਾਂ ਦੇ ਵਿਚਕਾਰ ਇੱਕ ਮੋਟਰਸਾਈਕਲ ਸਵਾਰ ਆ ਜਾਂਦਾ, ਜਿਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਬਹੁਤ ਹੀ ਦਰਦਨਾਕ, ਦਿਲ ਦਹਿਲਾ ਦੇਣ ਵਾਲਾ ਇਹ ਹਾਦਸਾ। ਦੋ ਵੱਡੀਆਂ ਗੱਡੀਆਂ ਆਪਸ 'ਚ ਟਕਰਾਉਂਦੀਆਂ, ਲੇਕਿਨ ਉਹਨਾਂ ਦੋਨਾਂ ਦੇ ਵਿਚਕਾਰ ਇੱਕ ਮੋਟਰਸਾਈਕਲ ਸਵਾਰ ਆ ਜਾਂਦਾ ਹੈ, ਜਿਸ ਦੀ ਬੜੀ ਹੀ ਅਨਫੋਰਚੂਨੇਟਲੀ ਮੌਕੇ ਤੇ ਮੌਤ ਹੋ ਜਾਂਦੀ ਹੈ। ਬਹੁਤ ਮੰਦਭਾਗੀ ਇਹ ਗੱਲ ਹੈ ਅਤੇ ਬਾਰ-ਬਾਰ ਇਹੀ ਗੱਲ ਜਿਹੜੇ ਮੌਕੇ ਤੇ ਮੌਜੂਦ ਲੋਕ ਸਨ, ਉਹ ਕਹਿ ਰਹੇ ਸਨ ਕਿ ਪੰਜਾਬ ਵਿੱਚ ਸੜਕੀ ਹਾਦਸੇ ਬਹੁਤ ਵੱਧਦੇ ਜਾ ਰਹੇ ਆ। ਇੱਕ ਵਜ੍ਹਾ ਤਾਂ ਖਰਾਬ ਰੋਡ ਹੈ, ਦੂਜਾ ਦੂਜੀ ਵਜ੍ਹਾ ਇਹ ਆ ਕਿ ਕੁਝ ਲੋਕ ਬੜੀ ਹੀ ਲਾਪਰਵਾਹੀ ਨਾਲ ਗੱਡੀ ਚਲਾਉਂਦੇ ਨੇ, ਉਹ ਆਪਣਾ ਨੁਕਸਾਨ ਵੀ ਕਰਦੇ ਆ ਤੇ ਦੂਜਿਆਂ ਦਾ ਨੁਕਸਾਨ ਵੀ ਕਰਦੇ ਆ। ਔਰ ਦੱਸਿਆ ਜਾ ਰਿਹਾ ਕਿ ਚੰਡੀਗੜ੍ਹ ਰੋਡ ਤੇ ਜਾਂਦੇ ਇੱਕ ਕਾਲਜ ਦੀ ਬੱਸ ਤੇ ਲੱਕੜ ਨਾਲ ਭਰੇ ਟਰੱਕ ਦੀ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਹੈ ਅਤੇ ਰੋਡ ਤੇ ਜਾ ਰਹੇ ਇੱਕ ਮੋਟਰਸਾਈਕਲ ਸਵਾਰ ਇਸ ਦੇ ਵਿਚਕਾਰ ਆ ਜਾਂਦਾ ਹੈ ਤੇ ਦੋਨ ਉਸ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਜਾਂਦੀ ਹੈ। ਪੁਲਿਸ ਮੁਲਾਜ਼ਮ ਜਿਹੜੇ ਮੌਕੇ ਤੇ ਪਹੁੰਚਦੇ ਆ, ਉਹਨਾਂ ਦਾ ਕਹਿਣਾ, ਉਹਨਾਂ ਨੂੰ ਪਤਾ ਲੱਗਾ ਕਿ ਚੰਡੀਗੜ੍ਹ ਰੋਡ ਤੇ ਇੱਕ accident ਹੋਇਆ, ਤੁਰੰਤ ਪੁਲਿਸ ਪਾਰਟੀ ਮੌਕੇ ਤੇ ਪਹੁੰਚਦੀ ਹੈ। ਕਾਲਜ ਦੀ ਬੱਸ ਵਿੱਚ ਜਿੰਨੇ ਵੀ ਸਟੂਡੈਂਟ ਸਨ, ਉਹਨਾਂ ਨੂੰ ਬੜੀ ਹੀ ਜਲਦੀ ਮੌਕੇ ਦੀ ਨਜ਼ਾਕਤ ਦੇਖਦੇ ਹੋਏ ਹਸਪਤਾਲ ਵਿਖੇ ਭਰਤੀ ਕਰਵਾਇਆ ਜਾਂਦਾ ਹੈ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਜਿਹੜੀ ਡੈੱਡ ਬਾਡੀ ਹੈ, ਉਸ ਨੂੰ ਦੇਖ ਕੇ ਆਂਦੇ ਜਾਂਦੇ ਰਾਹੀਆਂ ਦਾ ਮਨ ਭਰਦਾ ਸੀ, ਮਨ ਬੇਚੈਨ ਹੁੰਦਾ ਸੀਗਾ ਤੇ ਜਿਹੜੀ ਡੈੱਡ ਬਾਡੀ ਉਸ ਨੂੰ ਟਰੱਕ ਦੇ ਥੱਲਿਓਂ ਕੱਢ ਲਿਆ ਜਾਂਦਾ ਹੈ। ਜਿੰਨੇ ਵੀ ਕਾਲਜ ਦੇ ਜ਼ਖਮੀ ਬੱਚੇ ਹੁੰਦੇ, ਉਹਨਾਂ ਨੂੰ ਸਿਵਲ ਹਸਪਤਾਲ gharshankar ਇਲਾਜ ਲਈ ਭੇਜਿਆ ਜਾਂਦਾ ਹੈ। ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇਗੀ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ, ਪੁਲਿਸ ਮੁਲਾਜ਼ਮ ਨੇ ਮੌਕੇ ਤੇ ਕਿਹਾ। ਪਰ ਜਿਹੜੇ ਸੀਨ ਹੈ, ਮੌਕੇ ਦਾ ਸੀਨ ਹੈ ਕਿ ਤੁਸੀਂ ਬੱਸ ਨੂੰ ਅਤੇ ਟਰੱਕ ਨੂੰ ਦੇਖੋਗੇ ਕਿ ਹਾਲਤ ਬਹੁਤ ਬੁਰੀ ਹੋ ਜਾਂਦੀ ਹੈ, ਹਾਲਤ ਬਦ ਤੋਂ ਬਦਤਰ ਹੋ ਜਾਂਦੀ ਹੈ। ਔਰ ਜੋ ਵਿਅਕਤੀ ਮੋਟਰਸਾਈਕਲ ਤੇ ਆਪਣੇ ਰਾਹ ਤੇ ਜਾ ਰਿਹਾ ਸੀ, ਉਸ ਦੀ ਜਦ ਡੈੱਡ ਬਾਡੀ ਦੇਖਦੇ, ਉਸ ਦੀ ਬਾਂਹ ਨੂੰ ਚੱਕ ਕੇ ਇੱਕ ਵਿਅਕਤੀ ਦਿਖਾਉਂਦਾ ਕੈਮਰੇ ਦੇ ਅੱਗੇ, ਤਾਂ ਬੜਾ ਹੀ ਮਨ ਭਰਦਾ ਹੈ, ਮਨ ਡਰਦਾ ਹੈ, ਮਨ ਉਸਦੇ ਪਰਿਵਾਰ ਲਈ ਬੇਚੈਨ ਹੁੰਦਾ, ਉਸਦੇ ਪਰਿਵਾਰ ਲਈ ਭਾਵੁਕ ਹੁੰਦਾ ਕਿ ਅਜਾਈਂ ਜਿਹੜੀ ਮੋਟਰਸਾਈਕਲ ਸਵਾਰ ਦੀ ਜਾਨ ਗਈ ਹੈ। ਤਾਂ ਸਭ ਤੋਂ ਪਹਿਲਾਂ ਤਾਂ ਸੜਕਾਂ ਜਿਹੜੀਆਂ ਆ, ਉਹ ਉਹਨਾਂ ਦਾ ਬੰਦੋਬਸਤ ਇਸ ਤਰੀਕੇ ਹੋਣਾ ਚਾਹੀਦਾ ਹੈ, ਸੜਕਾਂ ਦਰੁਸਤ ਹੋਣੀਆਂ ਚਾਹੀਦੀਆਂ ਤਾਂ ਕਿ ਟੋਏ ਟੱਪੇ ਨਾ ਹੋਣ। ਮੋਟਰਸਾਈਕਲਸ ਜਿਹੜੇ ਟੂ ਵੀਲਰਸ ਨੇ, ਉਹਨਾਂ ਲਈ ਇੱਕ ਅਲੱਗ ਤੋਂ ਰਸਤਾ ਹੋਣਾ ਚਾਹੀਦਾ ਹੈ ਔਰ ਓਵਰਟੇਕ ਕਰਨ ਲੱਗੇ ਜ਼ਿਆਦਾਤਰ ਹਾਦਸੇ ਵਾਪਰਦੇ ਆ ਤੇ ਜੇ ਸੜਕਾਂ ਦੀ ਕੰਡੀਸ਼ਨ ਵਧੀਆ ਹੋਵੇ ਤਾਂ ਹਾਦਸੇ ਘੱਟ ਸਕਦੇ ਆ ਤੇ ਲਾਪਰਵਾਹੀ ਵੀ ਘੱਟ ਹੋਣੀ ਚਾਹੀਦੀ ਹੈ। ਲੇਕਿਨ ਹੁਣ ਬੱਚਿਆਂ ਨੂੰ ਜਿਹੜਾ ਹੈ ਹਸਪਤਾਲ ਵਿਖੇ ਭਰਤੀ ਕਰਾਇਆ ਗਿਆ। ਸੜਕ ਇੱਕ ਪਾਸਿਓਂ ਜਾਮ ਹੋ ਜਾਂਦੀ ਹੈ ਔਰ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਜਿਹੜਾ ਗੱਡੀਆਂ ਉਹਨਾਂ ਨੂੰ ਪਾਸੇ ਕੀਤਾ ਜਾਂਦਾ ਤੇ ਟ੍ਰੈਫਿਕ ਨੂੰ ਨਿਰਵਿਘਨ ਚਲਾਇਆ ਜਾਂਦਾ। ਦਿਖਾਉਂਦੇ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਅੱਜ ਸਾਨੂੰ ਪਤਾ ਲੱਗਿਆ ਸੀਗਾ ਕਿ gharshankar ਤੋਂ ਚੰਡੀਗੜ੍ਹ ਰੋਡ ਤੇ ਬਗਵਾਈ ਪਿੰਡ ਦੇ ਲਾਗੇ ਇੱਕ ਟਰੱਕ ਔਰ ਬੱਸ ਦੀ ਟੱਕਰ ਹੋਈ ਹੈ, ਜਿਹੜੀ ਕਿ ਬੱਸ 'ਚ ਅ, ਗੁਰਸੇਵਾ ਕਾਲਜ ਦੇ ਬੱਚੇ ਸੀਗੇ ਤੇ ਉਹਨਾਂ ਦੀ ਟੱਕਰ ਹੋਈ। ਅਸੀਂ ਤੁਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਸਾਰੀ। ਮੌਕੇ ਤੇ ਆ ਕੇ ਦੇਖਿਆ ਤਾਂ ਜਿਹੜੀ ਟਰੱਕ ਓਵਰਲੋਡ ਸੀਗਾ ਇਹਦੇ ਨਾਲ, ਲੱਕੜ ਦੇ ਨਾਲ, ਉਹ ਜਿਹੜਾ ਹੈਗਾ ਬੇਕਾਬੂ ਹੋ ਕੇ ਸਾਹਮਣੇ ਤੋਂ ਆ ਰਹੀ ਗੁਰਸੇਵਾ ਕਾਲਜ ਦੀ ਬੱਸ ਦੇ ਨਾਲ ਟਕਰਾਇਆ। ਇਹਨਾਂ ਦੀ ਟਕਰਾਹਟ ਦੇ ਵਿੱਚ ਇੱਕ ਅਨਨੋਨ ਰਾਹਗੀਰ ਸੀਗਾ ਮੋਟਰਸਾਈਕਲ ਸਵਾਰ, ਜਿਹੜਾ ਵੀ ਉਸ ਬੱਸ ਦੇ ਥੱਲੇ ਇਹਨਾਂ ਦੀ ਟੱਕਰ ਦੇ ਵਿੱਚ ਆ ਗਿਆ ਆ ਤੇ ਮੌਕੇ ਤੋਂ ਜਿਹੜੀ ਉਹਦੀ ਡੈੱਡ ਬੋਡੀ ਥੱਲੇੋਂ ਕਢਾ ਕੇ ਜਿਹੜੀ ਹੈਗੀ ਆ ਉਹ ਸਿਵਲ ਹਸਪੀਟਲ ਭੇਜੀ ਗਈ ਹੈ ਤੇ ਜਿਹੜੇ ਬੱਚੇ ਸੀਗੇ ਬੱਸ ਦੇ ਵਿੱਚ ਇੰਜਰਡ ਸੀਗੇ, ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਭਜਾਇਆ ਗਿਆ। ਟਰੱਕ ਇਹਦਾ ਟਰੱਕ ਦਾ ਡਰਾਈਵਰ ਤੇ ਬੱਸ ਦਾ ਡਰਾਈਵਰ ਵੀ ਜਿਹੜਾ ਹੈਗਾ ਹਸਪੀਟਲ ਅੱਗੇ ਭੇਜੇ ਗਏ ਆ। ਬਾਕੀ ਅੱਗੇ ਉਹਨਾਂ ਦਾ ਜਿਹੜਾ ਇਲਾਜ ਜਾਰੀ।
ਕਿੰਨੇ ਵਿਅਕਤੀਆਂ ਦੀ ਟੋਟਲ ਡੈਥ ਹੋਈ ਹੈ?
ਇਹਦੇ ਵਿੱਚ ਫਿਲਹਾਲ ਤਾਂ ਮੌਕੇ ਤੋਂ ਇੱਕੋ ਡੈੱਡ ਬੋਡੀ ਅਸੀਂ ਚੁੱਕੀ ਹੈ ਤੇ ਬਾਕੀ ਤਾਂ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿ ਅ, ਜਿਹੜੇ ਇੰਜਰਡ ਹੈਗੇ ਉਹਨਾਂ ਦਾ ਕੀ ਹਾਲ।
ਜੀ। ਇਹ ਮੋਟਰਸਾਈਕਲ ਸਵਾਰ ਜਿਹੜਾ ਡੈਥ ਹੋ।
ਇਹ ਮੋਟਰਸਾਈਕਲ ਸਵਾਰ ਸੀਗਾ ਜਿਹੜਾ ਕਿ ਇਹਦੇ ਇਹਨਾਂ ਦੋਨਾਂ ਦੀ ਟੱਕਰ ਦੇ ਵਿੱਚ ਆ ਗਿਆ।
accident ਦਾ ਕਾਰਨ ਕੀ ਪਤਾ ਲੱਗਾ ਜੀ ਕੋਈ?
accident ਦਾ ਕਾਰਨ ਇਹੀ ਹੈ ਕਿ ਇਹ ਟਰੱਕ ਜਿਹੜਾ ਹੈਗਾ ਇਹ ਓਵਰਲੋਡ ਸੀਗਾ, ਇਹ ਹੁਸ਼ਿਆਰਪੁਰ ਸਾਈਡ ਤੋਂ ਆਇਆ। ਬਾਕੀ ਇਹਦੇ ਬਾਰੇ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ।
ਇੱਕ ਮਿੰਟ ਰੁਕੋ। ਇਹ ਭਾਜੀ, ਇਹ ਜਿਹੜਾ ਟਰੱਕ ਦਾ accident ਹੋਇਆ ਬੱਸ ਨਾਲ, ਕੀ ਹੋਇਆ ਸੀਗਾ?
ਇਹ ਵੀਰੇ ਟਰੱਕ gharshankar ਆਉਂਦਾ ਸੀ ਸਾਨੂੰ, ਅਸੀਂ ਇੱਥੇ ਕੋਲ ਸਰਪੰਚ ਹਵੇਲੀ ਆ, ਮੈਂ ਇੱਥੇ ਬ- ਕੰਮ ਕਰਦਾ, ਤੇ ਟਰੱਕ ਦੇ ਟਾਇਰ ਫਟਣ ਦੀ ਆਵਾਜ਼ ਆਈ, ਗੱਡੀ ਕੰਟਰੋਲ ਦੇ ਬਾਹਰ ਹੋਈ। ਬੱਸ ਦੇ ਮੂਹਰੇ ਇੱਕ ਮੋਟਰਸਾਈਕਲ ਜਾਂਦਾ ਸੀ, ਕਾਲਜ ਦਾ ਮੁੰਡਾ ਹੀ ਸੀ ਉਹ ਵੀ ਇਸੇ ਕਾਲਜ ਦਾ, ਗੁਰਸੇਵਾ ਕਾਲਜ ਦਾ। ਪਹਿਲਾਂ ਉਹ ਟਰੱਕ ਮੁੰਡੇ ਨੂੰ ਲੈ ਕੇ ਆਇਆ ਬੱਸ ਵਾਲੇ ਨੂੰ ਘੜੀਸ ਕੇ, ਤੇ ਮੁੜ ਕੇ ਫੇਰ ਗੱਡੀ ਆ ਕੇ ਬੱਸ 'ਚ ਵੱਜੀ ਹੈ।
ਤੇ ਬੱਸ 'ਚ ਸਕੂਲ ਦੇ ਬੱਚੇ ਸੀਗੇ?
ਹਾਂਜੀ, ਬੱਸ ਦੇ ਵਿੱਚ ਕੁੜੀਆਂ ਸੀਗੀਆਂ, ਗਰਲਸ ਕੁੜੀਆਂ ਕਾਲਜ ਦੀਆਂ, ਪੰਦਰਾਂ ਸੋਲਾਂ ਕੁ ਦੀ ਗਿਣਤੀ ਹੋਣੀ ਜਿਹੜੀ ਅਸੀਂ ਹੱਥੀਂ, ਮੈਂ ਮੁੰਡਾ ਇੱਥੇ ਬੇਲਣੇ ਦਾ ਕੰਮ ਕਰਦਾ ਉਹ, ਤੇ ਦੋਨੇ ਮੁੰਡੇ ਮੌਕੇ ਤੇ ਸੀ।
ਹੂੰ।
ਅਸੀਂ ਪਹਿਲਾਂ ਅਸੀਂ ਬੱਸ 'ਚ ਸਟੂਡੈਂਟ ਕੱਢੇ, ਡਰਾਈਵਰ ਕੱਢੇ ਤੇ ਬਾਅਦ 'ਚ ਟਰੱਕ ਦੇ ਦੋਨੇ ਬੰਦੇ ਕੱਢੇ।
ਕਿੰਨੀ ਕੁ ਹਾਲਤ ਮਾੜੀ ਸੀ ਜਿਹੜੇ ਬੱਚੇ ਕੱਢੇ, ਕਿੰਨੇ ਕੁ ਸੀਰੀਅਸ ਸੀਗੇ?
ਉਹਦੇ ਵਿੱਚ ਡਰਾਈਵਰ ਦੀ ਸੀਰੀਅਸ ਹਾਲਤ ਸੀ ਬੱਸ ਵਾਲੇ ਦੀ, ਤੇ ਜਿਹੜਾ ਬੰਦਾ ਸੀਗਾ ਆਪਣੇ ਆਪਣੇ ਬੱਸ ਟਰੱਕ ਦਾ ਡਰਾਈਵਰ, ਇੱਕ ਡਰਾਈਵਰ ਪਤਾ ਨਹੀਂ ਕੰਡਕਟਰ ਸੀਗਾ, ਉਹਦੇ ਵਿੱਚ ਇੱਕ ਉਹ ਸੀਰੀਅਸ ਸੀਗਾ, ਤੇ ਬੱਸ ਦੇ ਵਿੱਚ ਡਰਾਈਵਰ ਦੇ ਬੈਕ ਸਾਈਡ ਤੇ ਜਿਹੜੀ ਕੁੜੀ ਬੈਠੀ ਸੀ ਜ਼ਿਆਦਾ ਸੀਰੀਅਸ ਉਹ ਸੀਗੀ।
ਹੂੰ। ਜੀ।
ਬਾਕੀਆਂ ਦੇ ਚੋਟ ਕਿਸੇ ਸਿਰ ਤੇ, ਕਿਸੇ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ। ਬਾਕੀ ਹਾਂਜੀ, ਜਿਹੜੀ ਡੈਥ ਹੋਈ ਹੈ ਉਹ ਇੱਕ ਦੀ ਲਗਭਗ ਗਿਣਤੀ ਹੋਈ ਹੈ, ਜਿਹੜੇ ਟਰੱਕ ਦੇ ਮੋਹਰੇ ਸਾਨੂੰ ਤੇ ਮੈਂ ਬੱਸ ਦੇ ਗੱਭੇ ਮੋਟਰਸਾਈਕਲ ਦੇਖਿਆ ਸੀ।
ਤੇ ਡੈਥ ਵੀ ਡੈਥ ਵੀ ਹੋਈ ਹੈ? ਕਿੰਨੀ ਕਿੰਨੀ ਡੈਥ ਦੱਸੀ? ਹਾਲੇ ਬਾਕੀ ਅਧਿਕਾਰਿਕ ਤੌਰ ਤੇ ਪੁਸ਼ਟੀ ਹੋਈ ਕੋਈ, ਦੱਸਿਆ ਕਿਸੇ ਨੇ?
ਹਾਂਜੀ, ਹਲੇ ਹਲੇ ਤੱਕ ਕੋਈ ਸੰਤੁਸ਼ਟੀ, ਅਸੀਂ ਜਦ ਜਦ ਮੌਕੇ ਤੇ ਇੱਥੇ ਹੀ ਆ ਹੁਣ, ਬਾਕੀ ਹਸਪਤਾਲ ਤੋਂ ਜੋ ਰਿਪੋਰਟ ਆਊਗੀ ਉਹ ਪਤਾ ਲੱਗੂਗਾ ਫਿਰ।
ਬਾਕੀ ਹੂੰ।